ਨਾ ਕੋਈ ਸਰਪੰਚ ਆਇਆ, ਨਾ ਕੁਝ ਆਇਆ। ਵੇਖੋ, ਨਾ ਸਵੇਰ ਦੀ ਰੋਟੀ ਖਾਧੀ ਦੀ। ਦੇਖੋ, ਅਜੇ ਵੀ ਪਾਣੀ ਚੜ੍ਹ ਰਿਹਾ ਹੈ।
ਮੈਂ ਅੱਜ ਹੀ ਸਵੇਰੇ ਇੱਕ ਵੀਡੀਓ ਦੇਖੀ ਸੀਗੀ, ਮੇਰੇ ਇੱਕ ਦੋਸਤ ਨੇ ਮੈਨੂੰ ਉਹ ਵੀਡੀਓ ਪਾਈ। ਇੱਕ ਛੋਟਾ ਬੱਚਾ ਇਸ ਗੱਲ ਦੀ ਅਪੀਲ ਕਰ ਰਿਹਾ ਸੀਗਾ ਕਿ ਅਸੀਂ 3 ਦਿਨ ਤੋਂ ਕੁਝ ਵੀ ਖਾਧਾ ਨਹੀਂ, ਪੀਤਾ ਨਹੀਂ। ਤੇ ਉਹ ਬੱਚਾ ਮਲਕੀਤ ਸਿੰਘ ਸੀਗਾ ਤੇ ਉਹ ਬੱਚਾ ਆ ਜਿਹਨੇ ਵੀਡੀਓ ਪਾਈ ਸੀਗੀ ਕਿ ਇੱਥੇ ਕੋਈ ਨਹੀਂ ਆ ਰਿਹਾ ਤੇ ਅਸੀਂ ਪਿਆਸੇ ਆ, ਭੁੱਖੇ ਵੀ ਆ। ਤੇ ਮੈਨੂੰ ਵੀ ਉਹ ਬੜਾ, ਮੇਰੇ ਇਮੋਸ਼ਨ ਨੂੰ ਉਹ ਜਿਹੜੀ ਇੱਕ ਕਿਸਮ ਦੀ ਹਲੂਣਾ ਦਿੱਤਾ। ਸੋ ਅਸੀਂ ਫੈਸਲਾ ਕੀਤਾ ਵੀ ਅੱਜ ਐਨਡੀਆਰਐਫ ਦੀ ਟੀਮ ਨਾਲ ਲੈ ਕੇ ਅਸੀਂ ਪਾਰ ਜਾ ਕੇ ਆਏ ਆ, ਉੱਜ ਦੇ ਪਾਰ ਇਹਨਾਂ ਸੱਤ ਪਿੰਡਾਂ 'ਚ। ਸੋ 10 ਸਾਡੇ ਭੈਣ ਭਰਾ ਜਿਹੜੇ ਆ, ਆਹ ਸਾਡੀ ਬੱਚੀ ਆ ਕੋਮਲ, ਜਿਹੜੀ ਲੈਬੋਰਟਰੀ ਟੈਕਨੀਸ਼ੀਅਨ ਦਾ ਕੋਰਸ ਕਰ ਰਹੀ ਆ। ਇਹ ਦੋ ਜਿਹੜੇ ਸਾਥੀ ਬਿਹਾਰ ਤੋਂ ਨੇ, ਜਿਹੜੇ ਮਜ਼ਦੂਰੀ ਕਰਨ ਲਈ ਉੱਥੇ ਆਏ ਸੀ ਪਰ ਫਸੇ ਸੀਗੇ, ਇਹਨਾਂ ਦੇ ਹੋਰ ਵੀ ਆ। ਸੋ ਨਾਲ ਸਰਪੰਚ ਨੇ ਸਾਡੇ। ਸੋ 10 ਸਾਥੀ ਅਸੀਂ ਲੈ ਆਂਦੇ ਆ, 16 ਵਿਅਕਤੀ ਹੋਰ ਆ ਰਹੇ ਆ ਪਿੱਛੇ, ਜਿਹੜੇ ਦੁਬਾਰਾ ਦੂਜੇ ਪੜਾਅ 'ਚ ਜਾਣਗੇ। ਸੋ ਲਗਾਤਾਰ ਜਿਹੜੇ ਵੀ ਸੰਕਟ 'ਚ ਫਸੇ ਆ, ਮੈਨੂੰ ਲੱਗਦਾ ਵੀ ਅਸੀਂ ਮੁਕੰਮਲ ਜਿਹੜਾ ਰੈਸਕਿਊ ਲੋਕਾਂ ਨੂੰ ਬਚਾਉਣ ਦਾ, ਮਨੁੱਖੀ ਜ਼ਿੰਦਗੀਆਂ ਨੂੰ ਬਚਾਉਣ ਦਾ, ਉਹ ਅਸੀਂ ਕੰਪਲੀਟ ਕਰ ਲਿਆ। ਹੁਣ ਰਾਹਤ ਕਾਰਜਾਂ ਲਈ ਅੱਗੇ ਜਿਹੜਾ ਉਹ ਵੀ ਆਰੰਭ ਕਰ ਦਿੱਤੇ ਗਏ ਆ। ਸੋ ਅਸੀਂ ਲਗਾਤਾਰ ਲੋਕਾਂ ਦੇ ਨਾਲ ਖੜੇ।